ਬੰਦ ਕਰ ਲੈਂਦੇ ਯਾਰ।
ਓਕੇ ਜੀ।
ਬਹੁਤ ਬਹੁਤ ਮੁਬਾਰਕਾਂ। ਦੇਵੀਗੜ੍ਹ ਵਾਲੇ ਆ ਜਾਓ।
ਓਕੇ ਜੀ। ਹੱਥ ਵੀਰੇ ਥੋੜਾ ਕੈਮਰਾ।
ਵੈਸੇ ਕੱਲਿਆ ਨਾਲ ਆਉਣਾ ਜਿਵੇਂ ਉਹਨਾਂ ਨੂੰ ਪਿੱਛੇ ਖੜਾ। ਅੱਜ ਕੱਲ੍ਹ ਜਿਹੜਾ ਇਲੈਕਸ਼ਨ ਹੋਇਆ, ਉਹਦੇ ਵਿੱਚ ਆਪਾਂ ਸਾਰੇ ਜਣੇ ਜਿਹੜੇ ਜਿਹੜੇ ਐਮ ਸੀ ਮੇਰੇ ਵੀਰਾਂ ਨੂੰ ਟਿਕਟ ਮਿਲੀ ਆਮ ਆਦਮੀ ਪਾਰਟੀ ਨੂੰ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਸਰੋਪਾ ਪਾ ਕੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਅਤੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਅਤੇ ਸਾਰਿਆਂ ਨੂੰ, ਜਿੰਨੇ ਵੀ ਸਾਡੇ ਵਰਕਰ ਸੀ ਅਤੇ ਜਿੰਨੇ ਵੀ ਸਾਡੇ ਵੋਟਰ ਸੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਤੁਹਾਨੂੰ ਸਾਰਿਆਂ ਭਰਾਵਾਂ ਨੂੰ ਬੁਲਾਇਆ।
ਐਮਐਲਏ ਸਾਹਿਬ, ਕਿੰਨੇ ਵਾਰਡ ਸੀਗੇ ਦੇਵੀਗੜ੍ਹ ਦੇ ਵਿੱਚ, ਸਨੌਰ ਦੇ ਵਿੱਚ ਤੇ ਨਗਰ ਨਿਗਮ ਇਹਦੇ ਵਿੱਚ, ਸ਼ਹਿਰ ਦੇ ਵਿੱਚ?
ਸਾਡੇ ਦੇਵੀਗੜ੍ਹ ਦੇ ਸੀ ਤੇਰਾਂ ਅਤੇ ਉਹ ਤੇਰਾਂ ਦੇ ਤੇਰਾਂ ਸਾਡੇ ਆ।
ਜੀ। ਜੀ।
ਉਹ ਤੋਂ ਬਾਅਦ ਸਨੌਰ 'ਚ ਹੀ ਪੰਦਰਾਂ ਅਤੇ ਪੰਦਰਾਂ ਦੇ ਉਹ ਵੀ ਪੰਦਰਾਂ ਸਾਡੇ ਆ ਅਤੇ ਦੋ ਸਾਨੂੰ ਪਟਿਆਲੇ ਸੀ, ਇੱਕ ਆ ਸਾਡੀ ਭੈਣ ਛੋਟੀ ਪੰਦਰਾਂ ਨੰਬਰ ਵਾਰਡ 'ਚੋਂ ਅਤੇ ਇੱਕ ਸਤਾਰਾਂ ਨੰਬਰ ਵਾਰਡ, ਉਹ ਵੀ ਸਾਡਾ ਜਿੱਤਿਆ ਕੱਲ੍ਹ ਕਾਫੀ ਤਕਰੀਬਨ।
ਜੀ। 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 ਸਾਰੇ ਦੇ ਸਾਰੇ ਵਾਰਡ ਆਮ ਆਦਮੀ ਪਾਰਟੀ ਜਿਹਦੇ ਲੋਕਾਂ ਦਾ ਅਜੇ ਵੀ ਪਿਆਰ ਬਰਕਰਾਰ ਆ ਆਮ ਆਦਮੀ ਪਾਰਟੀ ਦੇ।
ਹਾਂ, ਬਿਲਕੁਲ ਪੱਚੀ ਸੌ ਪਲੱਸ ਵੋਟਾਂ 'ਤੇ ਇਹ ਕੁੜੀ ਜਿੱਤੀ ਹੈ, ਛੱਬੀ ਸੌ 'ਤੇ।
ਜੀ ਜੀ।
ਉਹ ਤੋਂ ਬਾਅਦ ਇੱਕ ਇਸੇ ਜਿੱਥੇ ਆਪਾਂ ਬੈਠੇ ਹਾਂ ਸਤਵੰਜਾ ਨੰਬਰ ਵਾਰਡ, ਇੱਥੇ ਇਹ ਵੀ ਅਸੀਂ ਵਧੀਆ, ਮੇਰਾ ਖਿਆਲ ਤਿੰਨ ਵਾਰੀ ਦੇ ਇੱਥੇ ਕਾਂਗਰਸ ਕਾਉਂਸਲਰ ਸੀ, ਐਤਕੀ ਉਹ ਬੀ ਜੇ ਪੀ ਚਲ ਗਈ ਅਤੇ ਮਹਾਰਾਣੀ ਵੀ ਕੱਲ੍ਹ ਸਾਰਾ ਦਿਨ ਇੱਥੇ ਆਣ ਕੇ ਬੈਠੀ ਰਹੀ ਆ ਅਤੇ ਵੀ ਢਾਈ ਸੌ ਵੋਟ 'ਤੇ ਹੀ ਜਿੱਤੇ ਆ।
ਜੀ। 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 ਜੀ, ਅਜੇ ਵੀ ਪਿਆਰ ਬਰਕਰਾਰ ਹੈ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਵਿਰੁੱਧ?
ਠੀਕ ਹੈ, ਸਾਰਾ ਬਹੁਤ ਵਧੀਆ, ਲੋਕਾਂ ਦੇ ਵਿੱਚ ਵਧੀਆ, ਸਾਰਾ ਸਿਸਟਮ ਠੀਕ ਹੈ।
ਜੀ। ਜੀ।
ਐਮਐਲਏ ਸਾਹਿਬ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਅਹ, ਕੰਮ ਕਰਵਾਏ ਜਾਣਗੇ ਅਹ, ਜਿਹੜੇ ਕੌਂਸਲ?
ਜਿੰਨੇ ਵੀ ਸਭ ਤੋਂ ਪਹਿਲਾਂ ਤਾਂ ਮੈਂ ਜਿਸ ਤਰ੍ਹਾਂ ਪਹਿਲੋਂ ਦੱਸਿਆ ਸੀ, ਇਹਨਾਂ ਦਾ ਧੰਨਵਾਦ ਕੀਤਾ ਸੀ ਸਾਰੇ ਸਰਪੰਚ ਸਾਹਿਬਾਨਾਂ ਦਾ, ਅਤੇ ਉਸ ਤਰ੍ਹਾਂ ਹੀ ਐਮ ਸੀ ਆ, ਐਮ ਸੀ ਜਿਹੜੇ ਮੇਰੇ ਹਲਕੇ ਦੇ ਜਿੰਨੇ ਐਮ ਸੀ ਆ, ਉਹ ਆਪੋ ਆਪਣੇ ਵਾਰਡਾਂ ਦੇ, ਮੈਂ ਇੱਕੋ ਗੱਲ ਕਿਹਾ ਵੀ ਤੁਸੀਂ ਆਪੋ ਆਪਣੇ ਵਾਰਡਾਂ ਦੇ ਐਮ ਐਲ ਏ ਹੋ ਅਤੇ ਤੁਸੀਂ ਲੋਕਾਂ ਦੇ ਵਿੱਚ ਵਧੀਆ ਵਿਚਰਨਾ ਆ, ਲੋਕਾਂ ਦੇ ਕੋਲ ਜਾ ਕੇ ਲੋਕਾਂ ਦੇ ਜਿਹੜੇ ਕੰਮ ਆ ਉਹ ਪੁੱਛ ਕੇ ਉਹ ਪਹਿਲ ਦੇ ਆਧਾਰ 'ਤੇ ਕਰਾਉਣੇ ਆ। ਸਾਡੇ ਜਿਵੇਂ ਸਨੌਰ ਆ, ਸਨੌਰ ਦੇ ਵਿੱਚ ਹੁਣ ਸਾਡੇ ਨਵੇਂ ਜਿਹੜੇ ਕੰਮ ਪਾਸ ਹੋਏ ਆ, ਉਹਦੇ ਵਿੱਚ ਅਸੀਂ ਸੀਵਰੇਜ ਦਾ ਪਾਣੀ ਆ, ਪਾਣੀ ਦਾ ਸਾਫ਼ ਪਾਣੀ ਦਾ ਜਿਹੜਾ ਉਹਦਾ ਉੱਨੀ ਲੱਖ ਰੁਪਈਆ ਪਾਸ ਕੀਤਾ ਸੀ, ਉਹਦਾ ਚੱਲਦਾ ਆ। ਸਤਾਰਾਂ ਕਰੋੜ ਨਾ ਸਤਾਰਾਂ ਕਰੋੜ ਦਾ ਪਾਸ ਕੀਤਾ, ਉਹ ਚੱਲਦਾ ਆ। ਹੁਣ ਉੱਨੀ ਕਰੋੜ ਰੁਪਈਏ ਦਾ ਜਿਹੜਾ ਟਰੀਟਮੈਂਟ ਪਲਾਂਟ ਲੱਗਣ ਲੱਗਾ ਆ, ਉਹਦਾ ਬਹੁਤ ਜਲਦੀ ਅਸੀਂ ਉਹਦਾ ਉਦਘਾਟਨ ਕਰ ਲਾਂਗੇ। ਜ਼ਮੀਨ ਸਿਲੈਕਟ ਕਰ ਲਈ ਆ। ਉਸ ਤੋਂ ਬਾਅਦ ਜਿਹੜੇ ਮੈਂ ਉਹਦੇ 'ਚ welcome gate ਬੰਨੇ ਆ ਸਨੌਰ ਵੀ ਅਤੇ ਦੇਵੀਗੜ੍ਹ ਵੀ, ਅਤੇ ਜਿੰਨਾ ਵੀ ਉੱਥੇ ਲਾਈਟਾਂ ਦਾ ਕੰਮ ਆ, ਕੈਮਰਿਆਂ ਦਾ ਕੰਮ ਆ, ਹਰ ਇੱਕ ਕੰਮ ਲੋਕਾਂ ਨੂੰ ਇੱਕ ਗੱਲ ਕਹਿ ਕੇ ਅਸੀਂ ਇਲੈਕਸ਼ਨ ਲੜਿਆ ਸੀ ਵੀ ਜੇ ਤੁਹਾਨੂੰ ਕੁਛ ਕਰਕੇ ਦਿਖਾਵਾਂਗੇ ਤਾਂ ਅਗਲੀ ਵਾਰੀ ਤੁਹਾਡੇ ਤੋਂ ਵੋਟ ਮੰਗਣ ਆਵਾਂਗੇ, ਨਹੀਂ ਤਾਂ ਨਹੀਂ ਆਉਂਦੇ। ਹੁਣ ਸਾਡੇ ਜਿੰਨੇ ਵੀ ਐਮ ਸੀ ਆ, ਇਹਨਾਂ ਨੂੰ ਇੱਕੋ ਹੀ ਹਦਾਇਤ ਕੀਤੀ ਆ ਸਾਰਿਆਂ ਨੂੰ ਵੀ ਇੱਕ ਤਾਂ ਕਿਸੇ ਨੇ ਕਿਸੇ ਦੇ ਏਰੀਏ 'ਚ ਇੰਟਰਫੇਰੈਂਸ ਨਹੀਂ ਕਰਨੀ। ਜੇ ਕਿਸੇ ਨੂੰ ਕਿਸੇ ਦੇ ਵਾਰਡ 'ਚ ਕੰਮ ਹੈ ਤਾਂ ਉਹ ਐਸ ਐਮ ਸੀ ਨੂੰ ਕਹੂਗਾ ਅਤੇ ਐਮ ਸੀ ਉਹ ਕੰਮ ਕਰਾ ਕੇ ਦਊ। ਜਿਵੇਂ ਸਾਡਾ ਐਮ ਐਲ ਏਆਂ ਦਾ ਉੱਪਰ ਚੱਲਦਾ ਵੀ ਜਦੋਂ ਕਿਸੇ ਨੂੰ ਮੈਨੂੰ ਫਰਜ਼ ਕਰੋ ਘਨੌਰ ਕੰਮ ਹੈ ਤਾਂ ਮੈਂ ਅਫਸਰ ਨੂੰ ਕਹਿਣ ਦੀ ਬਜਾਏ ਗਰਲਾਲ ਨੂੰ ਕਹਿਣਾ, ਜੇ ਮੈਨੂੰ ਸਮਾਣੇ ਕੰਮ ਹੈ ਤਾਂ ਮੈਂ ਅਫਸਰ ਨੂੰ ਕਹਿਣ ਦੀ ਬਜਾਏ ਚੇਤਨ ਸਿੰਘ ਜੋੜਾ ਮਾਜਰਾ ਨੂੰ ਕਹਿਣਾ। ਹਰ ਇੱਕ ਜਿਵੇਂ ਪਟਿਆਲੇ 'ਚ ਕੰਮ ਹੈ ਅਜੀਤਪਾਲ ਕੋਹਲੀ ਨੂੰ ਕਹਿਣਾ। ਅਸੀਂ ਇੱਕ ਦੂਜੇ ਨਾਲ ਸਾਰਿਆਂ ਦਾ ਭਾਈਚਾਰਾ ਰੱਖਦਾ, ਫਿਰ ਸਾਡੇ 'ਚ ਵਿਗਾੜ ਨਹੀਂ ਪੈਂਦਾ। ਇਸ ਕਰਕੇ ਇਸ ਤਰ੍ਹਾਂ ਹੀ ਐਮ ਸੀਆਂ ਨੂੰ ਆ ਵੀ ਤੁਸੀਂ ਜਿਹੜਾ ਤੁਹਾਨੂੰ ਡੀਲ ਕਰੂਗਾ, ਕੋਈ ਵੀ ਪ੍ਰਧਾਨ ਹੋਊਗਾ, ਉਹ ਸਾਰਿਆਂ ਦਾ ਰੱਖੂਗਾ ਧਿਆਨ ਵੀ ਅਤੇ ਸਾਰਿਆਂ ਦੇ ਕੰਮ ਕਾਰ ਵੀ ਕਰਾਇਆ ਕਰੂਗਾ। ਬਾਕੀ ਜਿਹੜਾ ਕੋਈ ਅਫਸਰ ਲੋਬੀ ਹੈ, ਸਭ ਨੂੰ ਕਿਹਾ ਵੀ ਇਹ ਸਮਝ ਲਓ ਵੀ ਜਦੋਂ ਇਹ ਆ ਗਏ ਸਮਝ ਲਓ ਮੈਂ ਹੀ ਆ ਗਿਆ, ਅਤੇ ਸਾਰਿਆਂ ਦਾ ਸਤਿਕਾਰ ਜਿਹੜਾ ਪੂਰਾ ਹੋਣਾ ਚਾਹੀਦਾ।
ਐਮਐਲਏ ਸਾਹਿਬ, ਜਿਹੜੇ ਅਦਰ ਪਾਰਟੀਆਂ ਤੋਂ ਜਿੱਤੇ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਿਆ ਜਾਏਗਾ?
ਵੀਰ, ਜਿਹੜਾ ਜਿੱਤ ਗਿਆ ਨਾ, ਜਿਹਨੂੰ ਲੋਕਾਂ ਨੇ ਜਿਤਾ ਲਿਆ, ਉਹ ਸਾਰੇ ਆਪਣੇ ਹੁੰਦੇ ਆ। ਜਦ ਜਿਹੜਾ ਬੰਦੇ ਨੇ ਵਿਤਕਰਾ ਕੀਤਾ ਕਿਸੇ ਵੀ ਲੀਡਰ ਨੇ, ਉਹਦੀ ਬੁਨਿਆਦ ਜ਼ਿਆਦਾ ਚਿਰ ਨਹੀਂ ਹੁੰਦੀ। ਜਿਹੜੇ ਜਿੱਤ ਗਏ, ਲੋਕਾਂ ਨੇ ਜਿਤਾ ਦਿੱਤੇ, ਉਹ ਲੋਕਾਂ ਨੂੰ ਵੀ ਸਵੀਕਾਰ ਕਰਨੇ ਚਾਹੀਦੇ ਅਤੇ ਜਿਹੜੇ ਹਾਰ ਗਏ ਆ ਉਹਨਾਂ ਨੂੰ ਆਪਣੀ ਹਾਰ ਮੰਨ ਲੈਣੀ ਚਾਹੀਦੀ ਆ। ਅਤੇ ਜਦੋਂ ਤੁਸੀਂ ਅਗਲੀ ਵਾਰੀ ਕੰਮ ਚੰਗੇ ਕਰੋਗੇ ਤਾਂ ਦੁਬਾਰਾ ਫੇਰ ਆ ਜਾਓਗੇ। ਅਤੇ ਜਿਹੜਾ ਬੰਦਾ ਐਵੇਂ ਕਦੀ ਕੋਰਟਾਂ 'ਚ ਕਦੀ ਕਿਤੇ ਜਾਣਾ, ਮੈਂ ਤਾਂ ਉਹਨੂੰ ਵਧੀਆ ਨਹੀਂ ਸਮਝਦਾ। ਜਿਹੜੇ ਅਕਾਲੀ ਜਿੱਤੇ ਆ ਜਾਂ ਕਾਂਗਰਸੀ ਜਿੱਤੇ ਜਾਂ ਬੀ ਜੇ ਪੀ ਵਾਲੇ ਜਿੱਤੇ, ਉਹਨਾਂ ਨੂੰ ਵੀ ਵਧਾਈਆਂ ਸਾਰਿਆਂ ਨੂੰ ਅਤੇ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ, ਚਾਹੇ ਆਮ ਆਦਮੀ ਪਾਰਟੀ ਆ, ਮੇਅਰ ਆਮ ਆਦਮੀ ਪਾਰਟੀ ਦਾ ਬਣਨਾ, ਪ੍ਰਧਾਨ ਆਮ ਆਦਮੀ ਪਾਰਟੀ ਦੇ ਬਣਨੇ ਆ, ਜਿਹੜੇ ਵੀ ਉਹਨਾਂ ਦੇ ਨਾਲ ਹੋਣ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰਿਆਂ ਨੂੰ ਪਰਿਵਾਰ ਵਾਂਗੂ ਲੈ ਕੇ ਚੱਲੋ। ਜਿਨ੍ਹਾਂ ਨੂੰ ਲੋਕਾਂ ਨੇ ਜਿਤਾ ਲਿਆ ਆ, ਉਹ ਆਪਣਾ ਆ, ਉਹ ਉਹਨੂੰ ਆਪਣਾਪਨ ਦਓਗੇ, ਉਹਦੇ ਕੰਮ ਕਰਾਓਗੇ ਤਾਂ ਉਹ ਤਾਂ ਹੀ ਆਪਣੇ ਨਾਲ ਜੁੜੂਗਾ। ਜੇ ਅਸੀਂ
ਐਮਐਲਏ ਸਾਹਿਬ, ਪੰਜਾਬ ਪ੍ਰਧਾਨ ਨੇ ਅਮਨ ਅਰੋੜਾ ਪੰਜ ਗਰੰਟੀ ਐਲਾਨ ਕੀਤਾ, ਸਮਾਂ ਘੱਟ ਹੈ ਸਰਕਾਰ ਦਾ, ਲੱਗਦਾ ਹੈ ਕਿ ਕਿਤੇ ਨਾ ਕਿਤੇ ਪੰਜ ਗਰੰਟੀ ਹੁਣ ਪੂਰੀਆਂ ਹੋ ਸਕਣਗੀਆਂ?
ਅਜੇ ਬਹੁਤ ਸਮਾਂ ਪਿਆ। ਸਾਰੇ ਜਿਹੜੇ ਦੂਜੀਆਂ ਪਾਰਟੀਆਂ ਆ, ਆਪਾਂ ਦੂਜੀਆਂ ਪਾਰਟੀਆਂ 'ਚ ਵੀ ਰਹੇ ਹਾਂ, ਇਹ ਤਾਂ ਚਲੋ ਆਮ ਆਦਮੀ ਪਾਰਟੀ ਹੁਣ ਆਈ ਆ, ਉਹ ਕਰਦੀ ਸਾਲ ਪਹਿਲਾਂ ਸ਼ੁਰੂ ਰਹੀ ਆ ਕੰਮ।
ਜੀ ਜੀ
ਸਾਡੇ ਕੋਲ ਤਾਂ ਅਜੇ ਸਵਾ ਦੋ ਸਾਲ ਪਏ ਆ ਅਤੇ ਜੇ ਮੋਦੀ ਜੀ ਦੀ ਕਿਰਪਾ ਹੋਈ ਤਾਂ ਸ਼ਾਇਦ ਸਾਢੇ ਚਾਰ ਸਾਲ ਹੋ ਜਾਣ, ਅਜੇ ਉਨੱਤੀ 'ਚ ਹੋ ਜੇ ਇਲੈਕਸ਼ਨ, ਇਹ ਤਾਂ ਜੇ ਚੱਲਦਾ ਪ੍ਰੋਸੀਜਰ, ਅਤੇ ਬਾਕੀ ਅਜੇ ਸਵਾ ਦੋ ਸਾਲ ਪਏ, ਬਹੁਤ ਕੰਮ ਹੋ ਜਾਣਗੇ।
ਜੀ ਜੀ ਜੀ
ਕੋਈ ਕੰਮ ਜਿਹੜੀਆਂ ਗਰੰਟੀਆਂ ਦਿੱਤੀਆਂ ਸਾਰੀਆਂ ਪੂਰੀਆਂ ਹੋਣਗੀਆਂ।
ਜੀ ਨਗਰ ਨਿਗਮ ਚੋਣਾਂ 'ਚ ਆਪਣਾ ਐਮਸੀ ਜਿੱਤ ਕੇ ਆਇਆ, ਲੱਗਦਾ ਕਿਤੇ ਨਾ ਕਿਤੇ ਡਿਪਟੀ ਮੇਅਰ ਹੈ, ਮੇਅਰ ਦਾ ਵੀ ਦਾਅਵੇਦਾਰ ਤੁਸੀਂ ਪੇਸ਼ ਰੱਖਦੇ ਹੋ ਅੱਗੇ?
ਅਸੀਂ ਜਿਵੇਂ ਮੇਅਰ ਬਣਨਾ, ਡਿਪਟੀ ਸੀਨੀਅਰ ਡਿਪਟੀ ਮੇਅਰ ਬਣਨਾ ਦੇ ਨਾ, ਅਤੇ ਦੂਸਰਾ
ਮੇਅਰ, ਡਿਪਟੀ ਮੇਅਰ ਨਹੀਂ।
ਦੂਸਰਾ ਡਿਪਟੀ ਮੇਅਰ ਬਣਨਾ, ਇੱਕ ਸੀਨੀਅਰ ਡਿਪਟੀ ਮੇਅਰ ਬਣਨਾ।
ਜੀ। ਜੀ।
ਮੇਅਰ ਦਾ ਅਸੀਂ ਆਪਦਾ ਜਿਹੜਾ ਡਿਪਟੀ ਮੇਅਰ ਦਾ ਅਸੀਂ ਆਪਦਾ ਰੱਖਾਂਗੇ, ਸਾਡੇ ਹਲਕੇ ਨੂੰ ਇਹਦੇ 'ਚੋਂ ਜਿਹੜੇ ਸਾਡਾ ਕੈਂਡੀਡੇਟ ਆ ਉਹਨਾਂ ਨੂੰ ਦਿੱਤਾ ਜਾਵੇ।
ਜੀ। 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 ਜੀ, ਬਹੁਤ ਬਹੁਤ ਧੰਨਵਾਦ। Thank you.
ਠੀਕ ਹੈ ਜੀ।